ਲੋ ਬਾਈ, ਚੱਲਦਾ ਕੰਮ। ਇੱਧਰ ਕੁੱਕੜੀਆਂ ਭੁੰਨ ਹੋ ਕੇ ਖਾ ਹੋ ਰਹੀਆਂ ਵਿੱਚ ਵਿੱਚ, ਤੇ ਇੱਧਰ ਬੰਦਾ ਆਪਣਾ ਰਫਲ ਬਣਾ ਰਿਹਾ। ਹਾਂ, ਲੱਗ ਗਈ ਸਿਹਤ, ਚਲਾ ਦੇ।
ਆ ਗਈ।
ਆ ਦੇਖ ਲਓ ਬਾਈ, ਇੱਧਰ ਕਿੰਨੇ ਰੌਂਦ ਪਏ ਇਹਦੇ। ਆਹ ਆਹ ਸਾਰੀ ਰੌਂਦ ਹੈ। ਠਾ ਕਿਹਦੇ ਮਾਰਦਾ ਗੋਲੀ? ਤੇ ਉੱਧਰ ਬਾਈ ਬੈਠੇ ਦੇਖੋ, ਆਏ ਰੌਣਕ। ਮਿਲੋ ਬਾਈ ਇੱਧਰ ਪਾਪਾ ਜੀ ਨੂੰ।
ਨਹੀਂ ਬੀਜੂਗਾ।
ਚੱਲ ਜੀ।
ਹਾਂਜੀ, ਚੱਲ ਰਿਹਾ ਆਹ।
ਹਾਂ, ਕੁੱਕੜੀਆਂ ਬਸ ਵਿਹਲੇ ਬੈਠੇ ਤੇ ਹੌਲੀ ਹੌਲੀ ਮੂੰਹ ਚਲਾਈ ਜਾਂਦੇ।
ਖਾਈ ਹੋਈ ਟਾਈਮ ਪਾਸ,
ਅੱਛਾ, ਇੱਧਰ
ਟਾਈਮ ਪਾਸ ਹੈ।
ਸਤਿ ਸ੍ਰੀ ਅਕਾਲ ਜੀ। ਨਾਲੇ ਜਾੜਾਂ ਦਾ ਪਤਾ ਲੱਗ ਜੂ ਵੀ ਕੱਚੀਆਂ ਪੱਕੀਆਂ ਕਿੱਦਾਂ ਦੀਆਂ।
ਹੂੰ ਇੱਧਰ ਬਾਈ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ ਬਾਈ, ਬਾਈ ਤਾਂ ਇੱਥੇ ਨਵੇੜਤੀ ਹੈ ਕੁੱਕੜੀਆਂ ਦੇ ਨਾਲ ਇੱਕ ਡੋਲੀ ਬਾਈ ਪਾਣੀ ਦੀ ਵੀ ਲੱਗ ਲਈ।
ਹੂੰ
ਇਹ ਰੱਖੇ ਬੜਵਾਸ, ਜਦ ਲੋੜ ਪੈਂਦੀ ਜਦੇ ਆਪਣਾ ਕਰ ਲਈਦਾ।
ਆਉਂਦਾ ਆਉਂਦਾ।
ਹੈਂ,
ਨਾਲੇ ਊਂ ਵੀ ਪਾਣੀ ਪੀਣਾ ਨਹੀਂ ਚਾਹੀਦਾ, ਜੇ ਕੁੱਕੜੀ ਖਾ ਲਵੇ ਨਾ ਤਾਂ
ਹੂੰ
ਉਹ ਕੁੱਕੜੀ ਤਾਂ ਅਸੀਂ ਪਹਿਲਾਂ ਪੀਤਾ।
ਉੱਪਰ ਨੂੰ ਪਾਣੀ ਨਹੀਂ।
ਅਸੀਂ ਹੁਣ ਜੇ ਆਪਣੀ ਸਟੋਰੀ ਸੁਣਾਉਣ ਲੱਗੇ, ਤੁਸੀਂ ਕਹਿਣਾ ਵੀ ਤੁਸੀਂ ਹੈ ਇਹ ਕੰਮ ਵੀ ਕਰ ਲੈਂਦੇ ਤੁਸੀਂ।
ਗਾਠੀ ਬਣਾ ਮੈਂ।
ਹਾਂ, ਬਹੁਤ ਕਾਰਾ ਕਰਿਆ ਅੱਜ ਦਾ, ਚਵੱਚਾ ਖਾਲੀ ਕਰਤਾ ਉਧਰ।
ਹਾਂ,
ਹੂੰ
ਤੇ ਬੱਚਾ ਖਾਲੀ ਕਰਤਾ, ਕਿਆ ਕਰਤਾ ਕਿਆ ਕਰਤਾ ਇਹਦਾ ਤੇ ਬੱਚਾ।
ਹਾਂ,
ਉਹ ਪਨੀਰੀ ਬੀਜਣੀ ਸੀ ਉੱਥੇ ਥੋੜੀ ਜਿਹੀ ਯਾਰ, ਦੋ ਦੋ ਕਿੱਲੋ ਜਿਹੜਾ ਬੀਜ ਛੱਬੀ ਵਾਲਾ ਲਿਆਂਦਾ ਦਾ
ਹਾਂ।
ਹੋਇਆ ਕੁਛ ਮਾੜਾ ਮੋਟਾ?
ਜੰਮੀ ਬਹੁਤ। ਉਹ ਤੇਰੇ ਵਾਲੀ ਥੋੜੀ ਜੰਮੀ ਹੈ, ਉਹ ਤਾਂ ਸੁਕਾਤੀ।
ਹਾਂ, ਅੱਛਾ,
ਫਿਰ ਮੈਂ ਮੁੱਲ ਲੈ ਕੇ ਆਇਆ, ਉਹਦੀਆਂ ਤੂਈਆਂ ਕੰਬਲ ਦੇ ਬਾਹਰ ਸਾਰਨ ਵੀ ਨਿਕਲ ਕੇ ਐਡੀ ਨਿਕਲ ਗਈਆਂ।
ਮੈਂ ਵੀ ਲੈ ਕੇ ਆਉਣੀ। ਕਿਤੇ ਲੈ ਕੇ ਆਵਾਂ?
ਮੈਂ ਖਾਲਸੇ ਤੇ ਲੈ ਕੇ ਆਇਆ।
ਖਾਲਸੇ ਤੋਂ।
ਉਧਰ ਪਨੀਰੀ ਬੀਜਣ ਵਾਲੀ ਉਹ ਕੋਈ ਲਾਈਟ ਵਾਲੇ ਜਾ ਕੇ ਆਇਆ, ਉਹ ਕਹਿੰਦੇ ਵੀ ਅੱਜ ਨਹੀਂ ਛੱਡਣੀ, ਅਸੀਂ ਜੈਂਪਰ ਸਵਾਰਦੇ ਆ, ਆ ਸਾਰੀ ਦਿਹਾੜੀ ਲੱਗ ਜਾਣੀ।
ਹਾਂ। ਹੂੰ।
ਮੈਂ ਹੁਣ ਦੱਸ ਇੰਨੇ ਕੁ ਵਜੇ ਜਨਰੇਟਰ ਕੇ ਪਾਵਾਂ।
ਹੂੰ।
ਜੱਗੇ ਨੂੰ ਫੋਨ ਕਰਿਆ, ਕਹਿੰਦਾ ਘਰਾਂ ਖੜਾ ਪਾ ਲਿਆ।
ਹੂੰ।
ਮੈਂ ਕਿਹਾ ਅੱਠ ਵਜੇ ਆਉਣੀ ਨੂੰ। ਮੈਂ ਕਿਹਾ ਮੈਂ ਚਬੱਚੇ ਦਾ ਪਾਣੀ ਕਰਦਾ ਵੀ ਇੰਨੇ ਗਲੇ ਭਰ ਜਾਣੀ ਚਬੱਚੇ ਨਾਲ ਤੇ ਦੁੱਗਣੀ ਆ, ਪਾਣੀ ਬਥੇਰਾ ਉਹਦੇ ਚਾਰ ਫੁੱਟ ਖੜਾ।
ਹੂੰ।
ਚਬੱਚੇ ਦਾ ਪਾਣੀ ਉੱਧਰ ਗੇਰੀ ਗਿਆ, ਉੱਥੇ ਪੈਪ 'ਚ ਨਿਕਲ ਗਿਆ। ਕਹਿੰਦਾ ਭਰ ਗਈ ਭਰ ਗਈ, ਆ ਜਾ।
ਹੂੰ।
ਉਧਰ ਪਾਣੀ ਚਬੱਚੇ ਦਾ ਖਾਲੀ ਹੋ ਗਿਆ, ਚੱਲ ਭਰਤਾ ਗਈ ਉਹ। ਜਿੰਦੇ ਨੂੰ ਅਸੀਂ ਬੀਜ ਲੈਂਦੇ ਨੂੰ ਪਾਣੀ ਪੀ ਗਈ ਉਹ।
ਇਹ ਕਰ ਹੋਇਆ, ਉੱਪਰ ਮਿੱਟੀ ਪਾਤੀ ਚਿੱਟਾ ਦੇ ਕੇ।
ਹਾਂ, ਇਹ ਦੋ ਦੋ ਉਂਗਲ ਪਾਣੀ ਸੋਹਣਾ ਖੜਾ ਤਾ, ਜਿੰਨੇ ਨੂੰ ਬੀਜ ਬੂਜ ਚੱਕ ਕੇ ਲਿਆਂਦਾ, ਇਹਨਾਂ ਨੂੰ ਪਾਣੀ ਪੀ ਗਈ। ਗਾਰੇ ਦੇ ਵਿੱਚ ਛਿੱਟਾ ਦਿੱਤਾ ਹੋਇਆ ਹੁਣ, ਉੱਪਰ ਭੁੱਬਲ ਜੀ ਗੇਰਤੀ
ਫੇਰ ਤਾਂ ਵੀ ਡੋਲੀ ਪਾਣੀ ਇਹਨਾਂ ਦਾ
ਬੱਬਲ ਦੇ ਸਲਾਬ ਜੀ ਬਣ ਰਹੇ ਹੈ
ਹੈ।
ਬਣਦਾ ਤਾਂ ਇੱਕ ਡੋਲੀ ਪਾਣੀ ਬਣਦਾ।
ਬਣਦਾ।
ਤਾਂ ਪਾਣੀ ਲਿਆਂਦਾ ਦਾ ਡੋਲੀ ਪੀ ਲਈ। ਫਿਰ ਇਹ ਕਹਿੰਦਾ ਵੀ ਕੁੱਕੜੀਆਂ ਬਾਈ ਮਿੱਠੀਆਂ ਵੀ ਅੱਜ ਦਾ ਦਿਨ ਵੱਢ ਹੋ ਜਾਣੀਆਂ।
ਹਾਂ।
ਮਹਾਂ ਜਾ ਲਿਆ, ਮੈਂ ਡੱਬੀ ਲਿਆਉਂਦਾ ਘਰ ਤੇ।
ਹਾਂ।
ਮੈਂ ਡੱਬੀ ਲਿਆ, ਇਹ ਕੁੱਕੜੀਆਂ ਲਿਆ, ਜਾਂ ਮੈਂ ਡੋਲੀ ਭਰ ਲਿਆ, ਉਹਨਾਂ ਨੇ ਨਾ ਡੋਲੀ ਪੀ ਲਈ।
ਜੇ ਹੁਣ ਲਾਈਟ ਨਾ ਆਈ ਤੈਨੂੰ ਸ਼ਾਮ ਨੂੰ ਪਾਣੀ ਲਾਉਣਾ ਪੈਣਾ।
ਹਾਂ ਉਹਨੇ ਹੈ। ਹੁਣ ਦੇਖਦੇ ਆ ਹੀਲਾ ਕਰਦੇ ਜਨਰੇਟਰ ਦਾ ਕੋਈ।
ਹੂੰ
ਪਤਾ ਕੀ ਗੱਲ ਆ, ਹੁਣ ਧੁੱਪਾਂ ਪੈਣੀ, ਸੁੱਕਣਾ ਨਹੀਂ ਪਾਉਂਦਾ।
ਹੁਣ ਉਰੇ ਇੱਥੇ ਤਾਂ ਅਸੀਂ ਦੇਖਦੇ ਕੋਈ ਸੜਕ ਪਰ ਲੱਗੂਗਾ ਹੀ ਪਨੀਰੀ ਲਾਉਣੇ ਵਾਲਾ।
ਹੂੰ।
ਹੂੰ
ਅਸੀਂ ਨਾਕਾ ਲਾਈ ਬੈਠੇ ਆ ਤਾਈ।
ਨਾਕਾ ਤਾਂ ਅਸੀਂ ਲਾਇਆ ਵਾ।
ਜਨਰੇਟਰ ਨਾਲ ਮੇਰਾ ਖੜਾ ਡਿੱਕੇ ਚ ਜੇ ਪਾਇਆ ਹੋਇਆ ਪਾ ਲਈ।
ਆਪਣੇ ਵਾਲੀ ਪਨੀਰੀ ਕਦ ਫੁੱਟਦੀ ਹੈ ਜੀ ਹਲੇ?
ਹੱਸ ਵੀ ਨੇ ਕਿਹੜਾ ਪਾਇਆ ਵਾ?
ਹੈਂ,
ਆਪਣੇ ਵਾਲੀ ਪਨੀਰੀ ਕਦ ਫੁੱਟਦੀ ਹੈ?
ਦੇਖੀ ਤਾਂ ਆਇਆ ਅੱਜ, ਦੇਖਦੇ ਹਾਂ ਤੀਹ ਪੈਰ ਤੱਕ, ਜੇ ਨਹੀਂ ਭਾਵੇਂ ਕੱਲ੍ਹ ਨੂੰ
ਉੱਥੇ ਖੜਾ ਕੱਲ ਦੇਖਿਆ ਮੈਂ ਤਾਂ, ਮੈਂ ਵੀ ਅੱਜ ਵੀ ਨਹੀਂ ਗੌਰ ਕਰੀ, ਮੈਂ ਟਰੈਕਟਰ ਤੇ ਆ ਗਿਆ ਮੈਂ ਲਵਾਉਣ ਗਿਆ
ਮੈਂ ਹੱਸ ਵੀ ਮੈਂ ਹੱਸ ਵੀ ਨੂੰ ਫੋਨ
ਬੀਜ ਲਓ ਤਾਂ ਕੋਈ ਗੱਲ ਨਹੀਂ।
ਹਾਂ,
ਕਰੋ, ਚੱਕੇ ਨਹੀਂ ਹੈਗਾ, ਨਹੀਂ ਤਾਂ ਮਸਲੇ ਟਰੈਕਟਰ ਲਿਆਉਂਦਾ ਹੈ।
ਜਿੰਨੀ ਜ਼ਿਆਦਾ ਫੁੱਟੀ ਹੋਈ ਹੋਊਗੀ ਉਨੀ ਚੰਗੀ ਰਹੂ ਫਿਰ।
ਨਾ ਜੇ
ਮੇਰੇ ਚ ਬੱਚੇ ਹੀ ਭਰ ਹੋ ਜਾਏ ਇੰਨੇ ਚ ਵੀ ਚੱਲੀ ਜਾਣਾ ਪਾਣੀ ਤੇ।
ਜੇ ਡਿੱਕੇ ਦੇ ਵਿੱਚ ਹੋਇਆ ਉਹ ਕੱਢ ਲਈ ਇੱਧਰ ਨੂੰ।
ਉੱਧਰ ਪੱਖਾ ਵੀ ਜਲ ਗਿਆ ਤੁਹਾਡਾ, ਪੱਖਾ ਵੀ ਜਲ ਗਿਆ ਤੁਹਾਡਾ।
ਹੈਂ?
ਜੇ ਡਿੱਕੇ 'ਚ ਹੋਇਆ ਨਾ ਘੜੀਸ ਕੇ ਕੱਢਣਾ ਪੈਣਾ,
ਅੱਛਾ,
ਹਾਂ।
ਪਿੱਛੇ ਖੋਲਤੇ ਨੇ ਸਾਲੇ ਨੇ।
ਲੈ ਇਹ ਉਹ ਕੌਣ ਫਿਰਦਾ
ਪਾਇਆ ਹੋਣਾ ਹੱਥ ਵੀ ਤੇ ਉਹੀ ਹੈ, ਉਹੀ ਪਾਇਆ ਹੱਥ ਵੀ
ਹੈ ਫੇਰ ਨਹੀਂ ਮੈਨੂੰ ਪਤਾ ਹੈ, ਮੈਂ ਦੇਖਿਆ ਵੀ ਨਹੀਂ ਹੈਗਾ।
ਫੋੜ ਮਗਰ ਪਾਇਆ ਬਾ ਇਹਨਾਂ ਵਾਲਾ।
ਇਹਨਾਂ ਵਾਲਾ ਹੀ ਹੈ।
ਹਾਂ,
ਬਸ ਫੇਰ ਨਹੀਂ ਪਤਾ।
ਫੌੜ ਮਗਰ ਪਾਇਆ ਵਾ ਇੱਥੇ ਪਾ ਹੁਣ ਅੱਜ ਪਨੀਰੀ ਨੂੰ ਪਾਣੀ ਫੌੜ ਉਹਦੇ ਨਾਲ ਜਨਰੇਟਰ ਨਾਲ ਦਾ।
ਉਹ ਮਹਾ ਯਾਰ ਸਾਜਰੇ ਲਾਇਆ ਉਹਨੇ ਮੇਰੇ ਸਾਹਮਣੇ ਲਾਇਆ।
ਕੱਲ ਪਤਾ ਨਹੀਂ ਪਰਸੋਂ ਮੈਂ ਖੜਾ ਉੱਥੇ ਦੇਖਿਆ।
ਮਾ ਲਾਈਟ ਆ ਜਾਂਦੀ ਹੈ, ਲਾਈਟ ਨਾ ਆ ਜਾਣਾ ਚੱਲ ਭਰ ਲੂੰਗੇ।
ਹੂੰ
ਮੈਂ ਚੱਲ ਖੇਤ ਝੋਨਾ ਲਾਉਣੇ ਦਾ।
ਮੈਂ ਜਾਇਆ ਮੋਟਰਸਾਈਕਲ ਲੈ ਕੇ ਬਿਜਲੀ ਵਾਲਿਆਂ ਕੋਲ, ਉਹ ਕਹਿੰਦੇ ਅਸੀਂ ਜੈਂਪਰ ਸਵਾਰਨੇ ਆ ਵੀ ਮੇਨਟੇਨੈਂਸ ਕਰਨੀ ਪੂਰੀ ਧਾਨਾਂ ਦਾ। ਅੱਜ ਬੰਦੇ ਆਏ ਵੇ ਬਾਰਾਂ ਤੇਰਾਂ।
ਉਹ
ਹਾਂ ਹਾਂ
ਪੈਡੀ ਸੀਜ਼ਨ ਆ।
ਮਾੜਾ ਮੋਟਾ ਇਹ ਦੋ ਚਾਰ ਘੰਟੇ ਛੱਡਣੀ ਚਾਹੀਦੀ, ਉਹਦੇ ਬਾਅਦ ਕਰ ਲਵੇ ਵਿੱਚ ਟਾਈਮ ਕੋ ਖਰਾਬ ਕਰ, ਦੁਪਹਿਰੇ ਦੁਪਹਿਰੇ ਛੱਡ ਦੇਵੇ
ਹੂੰ ਹੂੰ
ਹਾਂ।
ਵੀ ਇੱਕ ਨਾ ਬਿਜਲੀ ਨਾ ਹੁਣ ਜਮੀ ਰਗੜਾ ਲਾ
ਉਹ ਆ ਜਾ ਰਫਲ ਵਾਲੇ, ਤੂੰ ਹਾਂ ਚ ਕਰਨ ਘੁੰਮਦਾ?
ਮੈਂ ਵੀ ਕਮਰੇਡੀ ਜੀ ਪਾਈ ਵੀ ਇੱਕ ਮਾਂ ਖੰਭਾ ਉਹਦੀ ਲੱਤ ਜੀ ਕੱਢ ਕੇ ਇੱਧਰਲੀ ਸਾਈਡ ਲਾ ਦੇ ਯਾਰ, ਉੱਥੇ ਅੱਗ ਲੱਗ ਗਈ, ਉੱਪਰ ਤੇ ਡੰਡਾ ਕਰਕੇ ਟੀਨਾਂ ਤੋੜਤੀਆਂ।
ਆ ਜਾ ਆ ਜਾ, ਮਾੜਾ ਜਿਹਾ ਏ ਬੀ ਸੀ ਸੁਣਾ ਦੇ, ਆ ਜਾ। ਹੈਂ?
ਸੱਟ ਵੱਜੀ ਉਹਦੇ, ਕਹਿੰਦਾ ਬਾਈ ਟੀਨਾਂ ਟੁੱਟ ਗਈਆਂ। ਮੈਂ ਕਿਹਾ ਟੀਨ ਤਾਂ ਪੈ ਜੂਗੀ, ਤੇਰਾ ਬਚਾਓ ਆ।
ਹੂੰ
ਹੂੰ
ਕਹਿੰਦਾ ਬਾਈ ਮੇਰਾ ਤਾਂ ਬਚਾਓ ਆ, ਥੋੜਾ ਜਿਹਾ ਗਿੱਟੇ ਨੂੰ ਹੋਇਆ ਟਾਪਾ ਵੀ।
ਥੱਲੇ ਟਾਪਾ ਭੰਤਾ, ਪਲਾਸਟਿਕ ਦਾ ਟੱਪ ਟੱਬ ਲਿਆਂਦਾ ਮੇਰਾ, ਟੀਨਾ ਚੋਂ ਕੇ ਟੱਬ ਚ ਟੱਬ ਤੋੜਤਾ ਉਹਨੇ।
ਮੈਂ ਇੱਕ ਲੱਤ ਜਿਹੜੀ ਅੰਦਰ ਹੈ ਨਾ ਉਹ ਬਾਹਰ ਕੱਢ ਦੋ ਵੀ, ਮੈਂ ਸਾਡੀ ਜਗ੍ਹਾ ਹੈ,
ਹਾਂ
ਹੂੰ
ਉਧਰਲੀ ਸਾਈਡ ਕੱਢ ਦੋ, ਕੋਈ ਇਤਰਾਜ਼ ਨਹੀਂ ਹੈਗਾ ਇਹਦਾ।
ਹਾਂ
ਹਾਂ,
ਕੱਲ੍ਹ ਉੱਥੇ ਨਿਆਣੇ ਵੀ ਖੇਲਦੇ, ਕੁੜੀਆਂ ਬੰਤ ਤੇ ਖੇਲੀ ਖੁੱਲੀ ਜਾਂਦੀਆਂ।
ਹਾਂ,
ਵਾਲੀ ਆ ਜਾ ਯਾਰ,
ਔਖਾ ਹੋ ਜਾਂਦਾ ਜਵਾਕਾਂ ਦਾ।
ਹੂੰ
ਉਹ ਬਿਜਲੀ ਆ ਉੱਪਰ ਤੇ ਬਿਜਲੀ ਗਿਰਦੀ ਬਹੁਤ ਭੁੱਲ ਗਿਆ ਕਹਿੰਦਾ
ਉਹ ਆ ਜਾ। ਤਾਜ ਨੂੰ ਪੁੱਛ ਗੋਲੀ ਮਾਰੀ ਕੇ ਦੇਖੀ। ਅੱਜ ਸੋਹਣਾ ਟਾਈਮ ਲਾਤਾ ਇਹਨੇ ਮੋਟਰ ਪਰ, ਪਹਿਲਾਂ ਢਾਈ ਤਿੰਨ ਘੰਟੇ ਲਾ ਗਏ।
ਹੈਂ ਯਾਰ ਮੋਟਰ ਪਰ ਘਰਾਂ ਵੀ ਤਾਂ ਚਾਹ ਪਾਣੀ ਰੋਟੀ ਖਾਣਾ ਇੱਥੇ ਸਾਰਾ ਕੁਝ ਮਿਲਦਾ, ਸਮਝਦੇ ਉਹਨੇ ਨਵੀਂ ਭਾਤ ਮਿਲਦੀ ਹੈ, ਖਬਰੇ ਕੱਚ ਚੜਾਵਾ ਚੜ ਜਾਣਾ ਕਿ
ਹੂੰ ਹਾਂ।
ਹੂੰ ਕਿਆ ਖਾਣਾ ਹੁਣ ਦੱਸ ਦੇ, ਕਿਆ ਲਈਏ, ਕਿਆ ਲਈਏ? ਚਲ ਆਉਣੀ।
ਐਤਕੀ ਤਾਂ ਅੰਬ ਵੀ ਸੁੱਕੇ ਹੀ ਰਹਿ ਗਏ ਵਿਚਾਰੇ।
ਇੱਕ ਸਾਲ ਸ਼ਾਇਦ ਕਈ ਕਾਲੇ ਵਾਲਿਆਂ ਨੂੰ ਦੋ ਸਾਲ ਹੋ ਗਏ ਅੰਬੀ ਨੂੰ ਲੱਗੀ, ਪਤਾ ਨਹੀਂ ਕੀ
ਅੰਬਾਂ ਨੂੰ ਕੁਛ ਨਹੀਂ ਲੱਗਿਆ ਕਿਤੇ, ਬਹੁਤ ਸਾਰੇ ਪਾਸੇ ਹੀ ਰੱਖਣੇ ਆ। ਹੂੰ
ਹੂੰ
ਪ੍ਰੋਬਲਮ।
ਉਹਨੂੰ ਹੈਗੀ ਆ, ਉਹਨੂੰ ਵਿਚਾਰੇ ਨੂੰ ਝੜ ਝੁੜ ਦੇਣੀ ਆ, ਪਰ ਉਹ ਉਹ ਅੰਬ ਸਾਲਾ ਹਰੇਕ ਸਾਲੇ ਲੱਗ ਜਾਂਦਾ।
ਉਹ ਬਾਕੀ ਬਾਈ ਆ ਬਹੁਤ ਗੂੜੀ ਛਾਵਾਂ ਉਰੇ,
ਲੱਗਦੀ ਤਾਂ ਇਹਨਾਂ ਨੂੰ ਵੀ ਇੱਕ ਹੀ ਰਹਿ ਗਏ।
ਐਤਕੀ ਰਹਿ ਗਏ।
ਦੇਖੋ ਲੈ
ਕੂਰ ਤਾਂ ਆਇਆ ਤਾਂ ਪਰ ਝੜ ਝੁੜ ਗਿਆ, ਪਤਾ ਨਹੀਂ ਗੱਲ ਫਿਰ।
ਹੂੰ
ਜਾਮਣ ਪਿੱਪਲ ਵਰਗੀ ਆ ਜਮਾਂ ਹੀ ਗਾੜੀ।
ਹੂੰ ਇਹ ਤਾਂ ਲੱਖ ਜਾਮਣ ਤਾਂ ਜਿੱਦਣ ਹੁਣ ਹਨੇਰੀ ਆਈ ਉਦਣ ਝੜ ਲਈ ਇਹਦੇ ਪਰ ਤੇ ਲੱਖ ਦੇ ਕਰੀਬ ਇੰਨਾ ਵੀ।
ਉਹ ਤਾਂ ਚੜਨੀ ਆ, ਕੁਛ ਵੀ ਨਹੀਂ ਰਹਿੰਦਾ, ਫਲ ਝੜ ਕੇ ਫਿਰ ਵੀ ਭਰੀ ਰਹਿਣਾ ਇਹਨੇ।
ਬਹੁਤ ਆ ਲੱਖਾਂ ਦੇ ਕਾਸੇ ਤੇ ਕਿੰਨੀ ਸੁੱਕ ਸੁੱਕ ਝੜਦੀ ਆ। ਜਿਹੜਾ ਟੁੱਟਿਆ ਜਿਹਾ ਫਲ ਉਹ ਗਰਨਾ ਹੀ ਹੈ, ਜਿਹੜਾ ਅਸਲੀ ਫਲ ਇਹਨੇ ਰਹਿ ਜਾਣਾ ਬਸ।
ਹੂੰ
ਠੀਕ ਹੈ ਨੂੰ ਬਿਮਾਰੀ ਜੀ ਪੈ ਗਈ ਉਹਦੇ, ਕਾਲੀ ਕਾਲੀ ਜਿਹੀਆਂ ਹੋ ਗਈਆਂ ਵਿੱਚ।
ਹੂੰ
ਪਾਣੀ ਨਹੀਂ, ਪਾਣੀ ਨਹੀਂ ਹੈਗਾ, ਪਾਣੀ।
ਉਹੀ ਸੁੱਕਦੀ ਹੈ, ਪਾਣੀ ਦੀ ਵੀ ਘਾਟ ਹੈ, ਧੁੱਪਾਂ ਬਹੁਤ ਹੈ, ਧੁੱਪਾਂ ਨਾਲ ਪਨੀਰੀਆਂ ਉੱਠਣ ਦਿੱਤੀਆਂ ਅਗਲੀ ਪਨੀਰੀਆਂ ਖੜਾਈਆਂ ਵੀ ਹੋਰ ਤਰ੍ਹਾਂ ਹੋਈਆਂ ਪਈਆਂ।
ਹਾਂ।
ਅਸਲ ਵਿੱਚ ਆਪਾਂ ਆਹੀ ਜਾਮਣ ਕਰਕੇ ਉਰੇ ਬੈਠੇ ਆ,
ਹੂੰ।
ਹੂੰ, ਨਹੀਂ ਕਿੱਥੇ ਬੈਠ ਹੋਣਾ ਤੇਰਾ।
ਹਾਂ
ਨਹੀਂ ਬੈਠ ਨਹੀਂ ਹੋਣਾ ਤਾਂ। ਆਹ ਇਹਨੇ ਸ਼ੌਰਾ ਕਰਿਆ ਪਿਆ ਬਹੁਤ ਦੂਰ ਤੱਕ, ਉਹ ਤਾਂ ਥੋੜੀ ਥੋੜੀ
ਹੂੰ
ਹੂੰ
ਛਾਵਾਂ ਉੱਡ ਜਾਂਦੀ ਆ, ਉੱਧਰ ਘੁੰਮ ਜਾਂਦੀ, ਇੱਧਰ ਆ ਜਾਂਦੀ ਆ,
ਹੂੰ ਹੂੰ
ਉਰੇ ਤੇ ਆਏ ਵੀ ਮਿੰਜਾ ਨਹੀਂ ਘੁੰਮਦਾ, ਔਰ ਇੱਕੋ ਜਗ੍ਹਾ ਪਿਆ ਏ
ਇੱਕੋ ਜਗ੍ਹਾ ਪਿਆ।
ਹੂੰ।
ਇੰਨਾ। ਲੋ ਬਾਈ, ਕਹਿੰਦਾ ਟੈਸਟਿੰਗ ਚੱਲਦੀ ਆ ਸੱਠ ਪਚਵੰਜਾ ਦੀ। ਸਾਹਿਬਜੋਤ ਲੱਗਿਆ ਵਾ ਕਰਨ ਬਾਈ, ਸੀੜੀ ਲੱਗੀ ਟਰੈਕਟਰ ਨੂੰ ਦੱਸਦੀ ਆ। ਦੇਖੋ ਬਈ ਬੰਦੇ ਦਾ ਆਪਣਾ ਤਜਰਬਾ।
ਖੇਤ ਵੀ ਬਾਈ ਬਹੁਤ ਪੱਕਾ ਇਹ, ਆਪਣੇ ਵਾਲਾ ਖੇਤ ਆ, ਇੱਕੋ ਗੱਲਾਂ ਬਾਹ ਹਾਲ ਤੱਕ ਸਿਰਫ।
ਇਹ ਪੰਪ ਖਤਮ ਹੁੰਦਾ ਨਾ ਇਹਨੇ
ਖੇਤ ਵੀ ਬਹੁਤ ਪੱਕਾ ਸੀ ਪੇ ਇਹ।
ਪੱਕਾ ਨਾਲੇ ਯਾਰ ਠੀਕ ਇੰਨੇ ਪੰਪ ਹੋਣੇ ਵਾਲਾ ਹੈ ਨਹੀਂ ਇਹਦਾ।
ਹਾਂ,
ਇਹ ਕਿਹੜੀ ਜਗ੍ਹਾ ਤੇ ਆਇਆ ਬਾਈ?
ਮੈਂ ਹੁਣ ਭੁੱਲ ਗਿਆ, ਸਮਰਾਲੇ ਤੇ ਪਤਾ ਨਹੀਂ ਕਿੱਥੇ ਤੇ ਆ।
ਅੱਛਾ, ਇਹ ਪੰਪ ਤਾਂ ਇੱਥੇ ਹੀ ਕਰਾਉਣਾ ਨਾ ਚਮਕੌਰ ਸਾਹਿਬ।
ਹੂੰ, ਹੁਣ ਦਿੱਤੀ ਜੋ।
ਇਹ ਠੀਕ ਆ
ਹੈਂ
ਹਾਂ, ਲਵਾਇਆ ਵਧੀਆ ਮੈਂ ਕੰਮ।
ਲੋ ਬਾਈ।
ਫਾਲੇ ਫੇ ਬੜੇ ਪਾਉਣੇ ਤੇ ਆਸਵੀਰ ਵਾਲੇ ਹੈ
ਹੈਂ, ਨਾ ਨਾ, ਟਰੈਕਟਰ ਨੂੰ ਆਹੀ ਫਾਲੇ ਫੜਦੇ ਆ।
ਹਾਲੇ ਰਹਿੰਦੇ ਇਹ ਤਾਂ ਤੁਰਨ ਦਿੰਦੇ ਹੈਗੇ ਨੇ।
ਲੈ ਤਾਂ ਰੱਖਦੀ ਸਾਰੇ, ਤਾਂ ਰੱਖਦੀ ਸਾਰੇ ਸੀਪੇ।
ਹੈ ਹੈ ਉਹੀ ਤਾਂ ਹੈ। ਇਹਨੇ ਪੰਪ ਤਾਂ ਨਹੀਂ ਹੈ ਖਤਮ, ਠੀਕ ਹੈ ਯਾਰ, ਜਾਨ ਹੈ ਪੰਪ ਮਸਾ
ਹਾਂ ਲੈ,
ਲੈ ਕੇ ਜਾਣਾ ਮੈਂ ਜੱਗੇ ਬੌਸ ਕੋਲ ਜੇ ਹੁਣ ਹੈ ਜਾਂ ਲੈ ਕੇ ਜਾਣਾ।
ਹੈਂ ਜੱਗੇ ਬਸ। ਹਾਂ ਲੈ ਬਾਈ, ਹੁਣ ਬੈਠਾ ਮਾਲਕ ਆਪ। ਲੋ ਬਾਈ, ਬਾਗਬਾੜੀ ਵੀ ਕਹਿੰਦੇ ਧੁੱਪ ਨੇ ਕਰੀ ਪਈ ਐ ਕਮਜ਼ੋਰ ਹੈ।
ਬਾਗਬਾੜੀ ਦਾ ਵੀ ਨਾਸ ਮਾਰਿਆ ਹੋਇਆ ਬਾਈ। ਕਮਲਾਉਂਦੇ ਆ ਹੁਣ ਤਾਂ ਬੰਦੇ ਕਮਲਾਉਂਦੇ, ਬੂਟਾਂ ਨੇ ਕਮਲਾਉਣਾ ਕਮਲਾਉਣਾ।
ਸਹੀ ਗੱਲ ਆ। ਲੋ ਬਾਈ, ਪਨੀਰੀ ਦਾ ਟੈਸਟ, ਉਹ ਟੈਸਟਿੰਗ ਹੋਣ ਲੱਗੀ ਦੂਆ ਦਿਨ ਅੱਜ।
ਬਾਈ ਟੈਸਟਿੰਗ ਹੁਣ ਪਨੀਰੀਆਂ ਭਰਿਆ। ਦੇਖ ਆਪਾਂ ਬਜਰੀ ਲੈ ਕੇ ਆਏ ਉਧਰ ਤੇ ਰੇਤਾ ਚੱਕ ਕੇ ਚਾਰ ਪਨੀਰੀਆਂ ਰਸਤੇ ਦੇਖ ਕੇ ਆਏ ਆ।
ਹਾਂ ਹੂੰ
ਐਂ ਲੱਗਦੇ ਨੇ ਵੀ ਖਤਮ ਹੈ ਖੇਤ, ਉਹੋ ਜਿਹੀ ਪਿਆ।
ਹਾਂ,
ਧੁੱਪ ਨਾ ਫੂਕੀਆਂ ਹੋਈਆਂ, ਕੋਈ ਲਾਈਟ ਨਹੀਂ ਹੈਗੀ, ਮੀਂਹ ਨਹੀਂ ਹੈਗਾ, ਤੇਰਾ ਪਾਣੀ ਲੱਗਿਆ ਵਾ ਇਹਨਾਂ ਨੂੰ।
ਸਹੀ ਗੱਲ।
ਉਹ ਬੀਜ ਹੈ ਉਹ ਇਹੋ ਜਿਹੇ ਜੰਮਦੇ ਹੀ ਨਹੀਂ ਹੈਗੇ। ਹੁਣ ਤੂੰ ਆਪਣੇ ਆਪੇ ਦੇਖ ਲੈ ਵੀ ਤਾਂ ਛੱਬੀ ਕੇ ਵੀ ਕੇ ਵਾਲਿਆਂ ਦੇ ਲਿਆਂਦਾ ਤਾ, ਜੰਮਿਆ ਹੁਣ ਤੱਕ ਨਹੀਂ ਜੰਮਿਆ ਹੈਗਾ।
ਹੂੰ ਨਾ
ਦੇਖ ਹੁਣ ਜੰਮਦੀ ਵਧੀਆ ਲੱਗਦੀ ਐ ਇਸ ਟਾਈਮ, ਜਦ ਗਾਹਾਂ ਚੱਲਣੀ ਗਾਹਾਂ ਚੱਲਦੀ ਨੂੰ ਪਤਾ ਨਹੀਂ ਕਿਆ ਹੋ ਜਾਂਦਾ।
ਆ ਲਓ ਬਾਈ। ਹੂੰ ਆ ਲਓ ਬਾਈ, ਖੇਤ ਹਰਾ ਹਰਾ ਦਿਖਦਾ, ਵਿੱਚ ਆ ਦਿਖਦੀ ਮਾੜੀ ਮਾੜੀ ਜ਼ਮੀਨ।
ਉਹ ਤਾਂ ਹਰਿਆਈ ਤਾਂ ਰੇਹ ਦੀ ਜੰਮ ਜਾਂਦੀ ਜਿਹੜਾ ਪਰੇ ਜਾਂਦੇ ਆ।
ਹੈਂ
ਆਹ ਤਾਂ ਹਰਿਆਈ ਰੇਹ ਦੀ ਹੈ, ਉਹ ਤਾਂ ਹਲੇ ਕੁੰਬਲ ਜੀ ਨਿਕਲਣ ਲੱਗੀ ਤੂਈ ਦੀ ਤਾਂ।
ਹੂੰ ਹੂੰ ਉਹ ਉਧਰ ਤਾਂ ਦਿਖਣੀ ਆ ਇਹ।
ਬਾਕੀ ਦੇਖਦੇ ਆ।
ਬਾ ਹਾਂ, ਇਧਰ ਫਾਂਟਾਂ ਦਿਖਣ ਲੱਗ ਗਈਆਂ।
ਫਾਂਟਾਂ ਮੈਂ ਵੀ ਲੁਕੋ ਦੇਣੀ ਅੱਜ ਇਹ, ਅੱਜ ਫਾਂਟਾਂ ਵੀ ਲੁਕੋ ਦੇਣੀ ਆ।
ਹੈਂ ਦੇਖੀ
ਇਹ ਵੀ ਬਹੁਤ ਡਿਜ਼ਾਈਨ ਬਦਲਦੀ ਹੈ।
ਆਖਿਆ ਫਾਲਿਆਂ ਦੀਆਂ ਸਿੱਧੀਆਂ ਸਿੱਧੀਆਂ ਫਾਂਟਾਂ। ਓਹੋ, ਇਹ ਉਹ ਦੂਈਆਂ ਹੀ ਮੱਕੀ ਦੀਆਂ ਹੀ ਫਾਂਟਾਂ ਦਿਖਦੀਆਂ ਸਿੱਧੀਆਂ, ਦੇਖ ਹਰੇਕ ਵੱਟ।
ਨਹੀਂ ਨਹੀਂ, ਬੱਟ ਬੁੱਟ ਤਾਂ ਰਲਾਤੀ ਸੀ
ਨਹੀਂ ਤੈਨੂੰ ਮੈਂ ਦੱਸਤਾ, ਫਰਕ ਤਾਂ ਹੈਗਾ।
ਉਹ। ਹੁਣ ਆ ਵੀ ਤਾਂ ਐ ਫਾਂਟ ਪਈ ਵੀ ਹੈ, ਪਤਾ ਨਹੀਂ ਹੈਗਾ ਕਿਆ ਹੋਇਆ, ਪਨੀਰੀ ਉਹੀ ਚੱਲੀ ਨਹੀਂ ਹੈਗੀ।
ਹੂੰ
ਅੱਜ ਜੇ ਨਾ ਹੋਰ ਆਈਟਮਾਂ ਲਿਆਉਂਦਾ ਜਾ ਕੇ, ਸਮਝਿਆ?
ਹੂੰ ਹੂੰ
ਐਰ ਨੂਰਨ ਜਾਂ ਜਿਹੜੀ ਘਾਟ ਹੋਈ ਦੀ ਪਾਉਂਦੇ ਜਿੰਕ ਚੌਂਕ ਲਿਆ ਕੇ, ਸਾਰੀਆਂ ਘਾਟਾਂ ਪੂਰੀਆਂ ਕਰ ਦੇਣੀਆਂ ਇਹਦੀਆਂ।
ਹੂੰ ਤੇ ਤੇੜ ਦੇ ਲੈ ਕਿਹੜੇ ਦਾਮ ਨਾਲ ਪਟ ਗਈ ਵਿੱਚ।
ਖੈਰ ਪਾਣੀ ਹੁਣ ਆਈ ਨਹੀਂ ਸਵੇਰ ਦੀ, ਉਹ ਸੁੱਕੇ ਜੇ ਬੀਜੀ ਪਈ ਆ ਪਰਾਂ ਭਰ ਦੇਣੀ।
ਓ ਹਾਂ,
ਦੇਖਦੇ ਹੁਣ ਕਿਆ ਬਣਦਾ, ਕਹਿੰਦੇ ਸ਼ਾਮ ਨੂੰ ਆਉਣੀ ਆ, ਨਹੀਂ ਫਿਰ ਜਨਰੇਟਰ ਲਾਉਂਦੇ। ਜਨਰੇਟਰ ਦਾ ਵੀ ਹੀਲਾ ਕਰਨਾ ਪੈਣਾ ਯਾਰ। ਸਰਬਜੀਤ ਸਿੰਘ
ਜਨਰੇਟਰ ਬਣਾਈ ਲੈ ਲਈਏ।
ਹਾਂ, ਆਪਣੀ ਲੈਣਾ ਪੈਣਾ ਵੀ ਫੇਰ ਜਦ ਮਾਰੀ ਜੋੜ ਲਾ।
ਚੱਲ ਦੇਖਦੇ ਆ ਫਿਰ ਕਿਆ ਹੁੰਦਾ, ਜਨਰੇਟਰ ਪਰ ਅੱਖ ਰੱਖਦੇ ਹੁਣ।
ਹੂੰ
ਆ ਲੈ ਬਾਈ, ਆ ਲੋ ਬਾਈ, ਵਿੱਚ ਵਿੱਚ ਦਿਖਦੀ ਐ ਤਾਂ ਜੰਮਦੀ।
ਜੰਮਦੀ ਤਾਂ ਦਿਖਦੀ ਹੈ ਬਾਈ ਇਸ ਟਾਈਮ ਤਾਂ। ਗਾਹਾਂ ਸਿਰੇ ਚੱਲ ਪਏ ਨਾ ਫੇਰ। ਆਹ ਤੇਰਾ ਕੁਆੜ ਜਾਈ ਬਹੁਤ ਐਂ ਕਰਤਾ ਇੱਧਰ ਨੂੰ ਇਕੱਠਾ ਜਾ।
ਹਾਂ, ਉਹ ਇਹ ਤਾਂ ਉੱਪਰ ਉਹ ਸੁਆਗੀ ਬੀਜਣ ਕਰਕੇ ਰਿਹਾ ਵਾ।
ਅੱਛਾ,
ਹੂੰ ਚਲੋ
ਹੁਣ ਛੱਬੀ ਬੀਜਣੀ ਨਹੀਂ ਫਿਰ ਅੱਜ
ਲੈ ਹਾਂ, ਹਾਲੇ ਕਿੱਥੇ ਬੀਜਣ ਜੋਗੀ ਹੋਈ, ਦੇਖੀ ਵੀ ਨਹੀਂ ਹੈਗੀ ਐ ਤਾਂ।
ਨਹੀਂ ਗਾਲ ਲੈਣੀ ਆ ਉਹ, ਗਾਲ ਲੈਣੀ ਆ, ਚਾਰ ਦਿਨ ਤਾਂ ਹੋ ਗਏ ਦੱਬੀ ਪਈ ਨੂੰ।
ਹੈਂ ਦੇਖਣੀ ਪੈਣੀ ਜਾ ਕੇ, ਦੇਖੀ ਨਹੀਂ ਹੁਣ।
ਉਹਨੂੰ ਦੇਖ ਲੈ, ਜੰਮਣ ਜੋਗੀ ਹੋਈ ਹੋਣੀ ਆ। ਉਹ ਤਾਂ ਪਰਸੋਂ ਤਿਆਰ ਹੋਈ ਵੀ, ਤੂੰ ਤਾਂ ਪਰਸੋਂ ਜਿਹੜੀ।
ਚਲੋ ਸਕੂਟਰੀ ਲੈ ਕੇ ਚੱਲ, ਜਾ ਕੇ ਆਈਏ। ਚੱਲ ਚੱਲ ਚੱਲ, ਹੁਣ ਦਿਖਾ ਕੇ ਲਿਆਉਂਦਾ।
ਹਾਂ,
ਚਲੋ ਭਾਈ ਚੱਲਦੇ ਆ ਕੰਮ। ਟਰੈਕਟਰ ਦਾ ਬਾਈ ਕਿਆ ਹਾਲਾਤ ਤੇ?
ਟਰੈਕਟਰ ਦੇ ਹਾਲਾਤ ਬਾਈ ਠੀਕ ਹੈ, ਠੀਕ ਤੇ ਛੇੜਖਾਨੀ ਕਰੀ ਵੀ ਜ਼ਿਆਦਾ ਟਰੈਕਟਰ ਦਾ, ਸਮਝਿਆ?
ਹਾਂ
ਉਹਦੇ ਪਿਸਟਨ ਪੋਸਟਨ ਸਾਰੇ ਜਿਹੜੇ ਭੰਤ ਦੇ ਦੁਬਾਰੇ ਪਏ ਵੇ ਜਾਂ ਦੁਬਾਰੇ ਚੀਜ਼ ਪੈਂਦੀ ਹੈ ਨਾ, ਮੈਂ ਫਿਰ ਆਹੀ ਹਾਲ ਹੁੰਦਾ।
ਹੂੰ
ਇੱਕ ਟਰਬੋ ਟਰਬੋ ਜੀ ਲਾਈ ਵੀ ਹੈ ਬਾਹਰ, ਸੀਟੀ ਉਹਦੇ ਵਿੱਚ, ਹੋਰ ਕੁਝ ਨਹੀਂ ਹੈਗਾ ਉਹਦੇ 'ਚ, ਸਮਝਿਆ?
ਸਹੀ ਗੱਲ ਆ।
ਸੀਟੀ ਵਾਲੇ ਦਿਲ ਖੁਸ਼ ਹੁੰਦਾ ਹੁਣ।
ਲੋ ਬਾਈ, ਖੇਤ ਹਰਾ ਹਰਾ ਜਿਹਾ ਤਾਂ ਦਿਖਦਾ, ਚਲੋ ਪਨੀਰੀ ਵੀ ਦਿਖਦੀ ਆ, ਬਾਕੀ ਦੇਖਦੇ ਆ। ਲੋ ਬਾਈ, ਇੱਧਰ ਚੱਲ ਪਿਆ ਫੇਰ ਕੰਮ। ਦੇਖੋ ਖੇਤਾਂ ਦੇ ਵਿੱਚ ਲੱਗੇ ਹੋਏ ਬੰਦੇ ਕੰਮ ਕਰਨ। ਖੇਤ ਬਣਾਏ ਇਹਨਾਂ ਨੇ ਵੀ ਛੋਟੇ ਛੋਟੇ, ਪਨੀਰੀ ਭਰਨ ਆਏ ਤੇ ਬਾਈ ਉਹ ਜਦ ਦੇਖਿਆ ਕੰਮ ਲੱਗੇ ਹੋਏ। ਇੱਧਰ ਬੰਦਾ ਬੈਠਾ ਢਾਉਣ ਵਾਲਾ, ਇਹਨਾਂ ਢਾਉਣੇ ਆ ਇਹ ਬਾਏ ਪਲੈਨਿੰਗ ਪਰ। ਕਿਆ ਬਣ ਰਿਹਾ ਹੈ ਖੇਤ?
ਹਾਂਜੀ। ਆ ਮੋਟਰ ਸਪਲਾਈ।
ਅੱਛਾ, ਮੋਟਰ ਬਣਾਤੀ।
ਹਾਂਜੀ। ਆ ਤਾਰ ਜਾਂਦੀ ਆ ਮੋਟਰ ਤੇ, ਮੋਟਰ ਨਾਲ ਸਪਲਾਈ ਹੁੰਦੀ ਆ। ਇੱਥੇ ਖੇਤਾਂ 'ਚ ਝੂਟੇ ਲੱਗੇ ਹੋਏ ਆ।
ਹੂੰ।